ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕਰੋ ਗੱਲਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ ਸੱਚੇ ਪਾਤਸ਼ਾਹ। ਅੱਜ ਅਸੀਂ ਆਏ ਆਂ ਭੈਣ ਜਸਬੀਰ ਕੇ ਘਰ। ਇਹਨਾਂ ਨੇ ਲੰਗਰ ਲਾਇਆ ਤਾਂ ਆਂਹਦੇ ਆ ਵੀ ਆਣ ਕੇ ਛਕੋ, ਤੇ ਛਕਣ ਡਏ ਆ। ਤੇ ਤੁਸੀਂ ਵੀ ਜੇ ਛਕਣਾ ਤੇ ਆ ਜਾਓ।
ਛਕੋ।
ਭਾਜੀ ਟੇਲਰ ਸਾਹਿਬ ਨੇ ਬਹੁਤ ਫੋਨ ਕੀਤੇ ਆ ਵੀ ਸਪੈਸ਼ਲ ਆਓ, ਛੇਤੀ ਆਓ। ਕਿ ਨਹੀਂ, ਹੈ ਨਾ? ਭਾਜੀ ਬੋਲੋ।
ਆਪ ਟੇਲਰ ਸਾਹਿਬ ਨੇ ਛੇਤੀ ਛੇਤੀ ਸੱਦ ਲਿਆ ਵਾ ਤੇ ਆਪ ਸੂਟ ਨਹੀਂ ਛੇਤੀ।
ਨਹੀਂ, ਨਹੀਂ।
ਆਪ ਕਹਿੰਦੇ ਸੂਟ ਨਹੀਂ ਛੇਤੀ ਦਿੰਦੇ।
ਉਹ ਅਸੀਂ ਛੇਤੀ ਦਿੰਦੇ ਆ।
ਅਸੀਂ ਕੱਲ੍ਹ ਲੈ ਕੇ ਗਏ ਜਾਂਦੇ ਜਾਂਦੇ ਹਜੇ।
ਆਹੋ।
ਆਹੋ। ਲੰਗਰ ਬਹੁਤ ਸਵਾਦ ਆ, ਸਾਰੀਆਂ ਸੰਗਤਾਂ ਆਓ, ਛਕੋ। ਮਿੱਠੇ ਚੌਲ, ਜਰਦਾ ਉਹੀ ਕਿ ਰੰਗ ਵਾਲਾ ਜਰਦਾ, ਫੇਰ ਵੀਡੀਓ ਵਾਲੀ ਗੱਲ।
ਜਲੇਬੀਆਂ। ਜਰਦਾ ਕੀ ਹੁੰਦਾ?
ਜਲੇਬੀਆਂ।
ਜਰਦਾ, ਫਿੱਕੇ ਚੌਲ, ਦਾਲ, ਸਬਜ਼ੀ, ਜਲੇਬੀਆਂ, ਪ੍ਰਸ਼ਾਦੇ, ਜਲ ਪਾਣੀ। ਆਓ ਸੰਗਤਾਂ, ਭੈਣ ਭਰਾ ਸਾਰੇ ਛਕੋ ਆਣ ਕੇ।
ਫਿਰ ਬਾਹਰੋਂ ਮਾਰ ਲਿਆ।
ਉੱਥੋਂ ਮਾਰ ਥੋੜ੍ਹੀ ਜਿਹੀ ਬਣਾ ਲਾ।
ਸਾਰਿਆਂ ਦਾ ਹੋ ਗਿਆ ਵਾ ਖਾਲੀ।
ਕੀ ਆਖਣ ਡੇ?
ਸਾਰੇ ਹੋ ਗਏ ਖਾ ਪੀ ਕੇ ਵਿਹਲੇ ਤੇ ਪਰ ਮਾਮੀ ਦੀ ਥਾਲੀ ਉੱਥੇ ਦੀ ਉੱਥੇ ਹੀ।
ਆਹ ਥਾਲੀ। ਆਹ ਜਲੇਬਾਂ ਦੀ ਰੱਖੀ।
ਆਹੋ। ਤੇ ਅਜੇ ਸ਼ੂਗਰ ਵਾ।
ਮਾਮੀ ਜੀ, ਹੁਣ ਦੰਦ ਹੈ ਨਹੀਂ ਪੁੱਤ।
ਆਹੋ।
ਗੱਲ ਵਾ, ਮਸਾਂ ਖਾਧੀਆਂ ਵਾ।
ਤੇ ਅੱਗੇ ਪਤਾ ਕੀ ਕਹਿੰਦੇ?
ਖਾ ਲੈ ਹੁਣ, ਇਹਨੇ ਛੱਡਣੀਆਂ ਕਿਉਂ ਝੂਠੀਆਂ?
ਆਹੋ।
ਨਹੀਂ ਜੀ, ਧੰਨਵਾਦ ਤੁਹਾਡਾ, ਤੁਸੀਂ ਖਾ ਲਓ।
ਨਹੀਂ, ਨਹੀਂ, ਮੈਂ ਤਾਂ ਖਾ ਲਈਆਂ ਜਿੰਨੀਆਂ ਖਾਣੀਆਂ। ਹੁਣ ਬੰਦਾ ਵਾ, ਓਹੋ। ਜੇ ਹੁਣ ਵੇਖ ਮਨਪ੍ਰੀਤ, ਮੈਂ ਰਿਸਪੈਕਟ ਕਰਨ ਡਿਆ ਇਹਦੀ।
ਤਰਸ ਆਉਣ ਡਈ ਮਨ ਨੂੰ। ਆਹੋ।
ਤੇ ਤਾਂ ਵੀ ਬੰਦਾ ਮੰਨੇ ਨਾ ਤੇ ਫਿਰ ਮਾੜੀ ਗੱਲ ਆ ਨਾ।
ਆਹੋ।
ਮਨਪ੍ਰੀਤ, ਇਹਨਾਂ ਦਾ ਇਰਾਦਾ ਵਾ ਵੀ ਖਾ ਕੇ ਜ਼ਿਆਦੀਆਂ ਤੇ ਸ਼ੂਗਰ ਹੋ ਜੇ, ਆਹੋ। ਤੇ ਤਾਂ ਠਾਂ ਹੋ ਜੇ ਤੇ ਕੰਮ ਨਿਬੜੇ।
ਆਹੋ। ਕਿ ਮੈਂ ਬੜੀ ਨਹੀਂ।
ਮੈਨੂੰ ਕੀ ਮਿਲਣਾ?
ਮਿਲਣਾ ਕਿਉਂ ਨਹੀਂ ਗਾ?
ਜਾਂ ਤੇ ਹੋਵੇ ਨਾ, ਉਹ ਇੱਕ ਗੱਲ ਤੇ ਹੋਰ ਆ, ਇਹ ਮੈਂ ਮਰਾਂ ਤੇ ਫਿਰ ਤੇ ਇਹਨੂੰ ਵਿਧਵਾ ਪੈਨਸ਼ਨ ਮਿਲ ਸਕਦੀ ਆ। ਮੈਨੂੰ ਤਾਂ ਨਹੀਂ ਨਾ ਵਿਧਵਾ ਪੈਨਸ਼ਨ ਮਿਲ ਸਕਦੀ।
ਤੁਹਾਨੂੰ ਬੁੱਢੀ ਮਿਲ ਜਾਣੀ ਆ, ਲੋਕਾਂ ਆਖਣਾ ਵਿਚਾਰਾ ਬਹੁਤ ਚੰਗਾ ਵਾ, ਹੈ ਨਾ? ਮਿਲ ਸਕਦੀ ਕਿ ਨਹੀਂ?
ਓਸੇ ਵੇਲੇ ਭਾਵੇਂ ਦੋ ਆ ਜਾਣ।
ਵੇਖਿਆ, ਕੁੜੀ ਦੇ ਮਾਮਿਆਂ ਦੀ ਗੱਲ ਕੀਤੀ, ਸਹੀ ਗੱਲ, ਦੋ ਮਿਲ
ਨਹੀਂ, ਨਹੀਂ, ਉਹੋ ਜਿਹੀ ਗੱਲ ਨਹੀਂ ਕੋਈ ਹੈਗੀ।
ਨਹੀਂ, ਤੇ
ਵਿਧਵਾ ਤਾਂ ਹੈਗੀ ਆ।
ਹੈਂ?
ਵਿਧਵਾ ਤਾਂ ਮਿਲੂਗੀ।
ਨਹੀਂ, ਇਹਨੂੰ ਮਿਲ ਸਕਦੀ ਹੈ ਨਾ ਵਿਧਵਾ ਦੀ। ਹਾਂ। ਤੇ ਇਹਦਾ ਇਰਾਦਾ ਇਹ ਆ ਵੀ ਇਹਦਾ ਇਰਾਦਾ ਵੀ ਸ਼ਾਇਦ ਜਲੇਬੀਆਂ ਖਾ ਲੇ ਤੇ ਸ਼ੂਗਰ ਹੋ ਜਾਏ ਤੇ ਮਰ ਜੇ।
ਅੱਛਾ, ਵਿਧਵਾ ਦੀ ਪੈਨਸ਼ਨ ਮਿਲੂਗੀ?
ਮੈਨੂੰ ਥੋੜ੍ਹਾ ਮਿਲਣੀ।
ਆਹੋ, ਉਹਨਾਂ ਨੂੰ ਮਿਲਣੀ ਹੈ ਕਿ।
ਇਹ ਮੈਂ ਮਰੂੰਗਾ ਤੇ ਤੈਨੂੰ ਮਿਲਣੀ ਵਿਧਵਾ।
ਨਹੀਂ, ਮੈਂ ਤੁਹਾਨੂੰ ਮਾੜਾ ਕਹਿੰਦੀ ਨਹੀਂ, ਮੈਂ ਤੁਹਾਨੂੰ ਜ਼ਬਰਦਸਤੀ।
ਤੇ ਮੈਂ ਤੇਰੇ ਨਾਲ ਪਿਆਰ ਕਰਨ ਡਿਆ, ਮੈਂ ਤਾਂ ਤੈਨੂੰ ਜਲੇਬੀਆਂ ਖਵਾ ਲੈਣ ਡਿਆ।
ਚਲੋ ਠੀਕ ਆ, ਤੁਹਾਡਾ ਧੰਨਵਾਦ, ਤੁਹਾਡੇ ਕਹਿਣ ਤੇ ਮੈਂ ਖਾ ਲੈਂਦੀ।
ਦੁੱਧ ਲਿਆ ਦਿੰਦਾ ਦੁੱਧ, ਦੁੱਧ ਵੀ ਪੀ ਕੇ ਖਾ।
ਨਹੀਂ ਜੀ, ਧੰਨਵਾਦ।
ਪਿਆਰ ਦੀ ਖਾ ਲੈਂਦੀ ਆ। ਆਹ ਇੱਥੇ ਪਲੇਟ ਫੜ।
ਆਹੋ।
ਇੱਧਰ ਪਿਓ ਪੁੱਤ ਬੈਠੇ, ਇੱਥੇ ਸਾਰੇ ਜਣੇ, ਸਾਰੇ ਕਹੀ ਜਾਣ ਡੇ ਆ ਵੀ ਆਹ ਤੁਹਾਡੀ ਬੇਟੀ ਆ, ਨਿੱਕੀ ਕੁੜੀ।
ਸਮਰੀਤ, ਗੱਲ ਕਰੋ ਉੱਧਰ ਹੋ ਕੇ ਸਾਹਮਣੇ।
ਸਮਰੀਤ।
ਸਮਰੀਤ ਹੁਣ?
ਨਿੱਕੀ ਸਮਰੀਤ।
ਮੈਨੂੰ ਸਿੱਧਾ ਪਾ ਲੈ ਜੀ।
ਇਹ ਗੁਰਵਰ ਵਾ।
ਹਾਂ।
ਇਹ ਆ ਸਮਰੀਤ ਨਿੱਕੀ।
ਇਹ ਗੁਰਵਰੀ ਹੁਣ।
ਗੁਰਵਰ ਸੁਣ ਉਧਰ।
ਉੱਥੇ ਉਧਰ ਵੇਖ।
ਮੰਮਾ ਨਾਲ ਗੱਲ ਕਰੋ ਇੱਧਰ ਸਾਹਮਣੇ।
ਤੇ ਮੈਂ ਇਹ ਲੰਗਰ ਵੱਲ ਲੱਗਾ ਵਾ ਮੇਰੇ ਪੇਕੇ ਪਿੰਡ। ਤੇ ਇਹ ਤੁਹਾਡੇ ਨਾਲ ਜੌਬ ਕਰਦੇ ਆ, ਹਨਾ?
ਹਾਂ, ਆਸ਼ਾ ਵਰਕਰ ਆ।
ਹਾਂ, ਆਸ਼ਾ ਵਰਕਰ ਵਾ। ਜਸਬੀਰ ਕੌਰ। ਇਹ ਵਾਲੇ ਭੈਣ ਜੀ, ਭਾਬੀ ਜੀ। ਇੱਧਰ ਦੋ ਪਰੀਆਂ। ਕਿੱਧਰ, ਇੱਧਰ ਬਣਾਵਾਂ? ਤੇ ਇੱਧਰ ਲੱਗਾ ਆ ਲੰਗਰ। ਆਹੋ।
ਇਹ ਸਾਡੇ ਪਿੰਡ ਦੇ ਕੈਪਟਨ ਸਾਹਿਬ ਭੁਪਿੰਦਰ ਸਿੰਘ।
ਅੱਛਾ।
ਕੈਪਟਨ ਸਾਹਿਬ, ਗੱਲਾਂ ਬਾਤਾਂ ਕਰੋ ਉਹਨਾਂ ਨਾਲ।
ਸਤਿ ਸ੍ਰੀ ਅਕਾਲ। ਹਾਂ। ਇਹ ਵੀਰ ਜੀ ਕੇ ਘਰ ਲੱਗਾ ਵਾ ਲੰਗਰ। ਮੈਂ ਕਿਹਾ ਇਹ ਵਾਲੇ ਵੀਰ ਜੀ ਕੇ ਘਰ ਲੰਗਰ ਲੱਗਾ। ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਜੇ?
ਵਧੀਆ, ਵਧੀਆ। ਹੋਰ ਵਧੀਆ ਚੱਲਦਾ ਤੁਹਾਡਾ ਕੰਮ?
ਹਾਂਜੀ, ਵਧੀਆ। ਆਹੋ। ਇੱਧਰ ਵੇਖੋ। ਠੀਕ ਆ।
ਉਹ ਭਾਂਡੇ ਮਾਂਜਦੀ ਬੁੱਢੀ ਦੀ ਬਣਾਉਣੀ।
ਆਹੋ, ਬਣਾ ਲਈ ਉਹਨਾਂ ਦੀ।
ਉਹ ਨਾਲ ਪੂਰੀ
ਆਹੋ।
ਭਾਬੀ, ਹੁਣ ਇੱਧਰ ਵੇਖ। ਹੈਲੋ, ਇੱਧਰ ਵੇਖ।
ਸਤਿ ਸ਼੍ਰੀ ਅਕਾਲ। ਇੱਧਰ ਸੇਵਾ ਚੱਲਣ ਡਈ ਆ। ਆ ਗਏ ਜੀ?
ਤੇ ਭਾਂਡੇ ਹੁਣ ਖਾ ਕੇ ਸਾਰੇ ਚਲੇ।
ਆਹੋ, ਕਿਆ ਖਾਣ ਵਾਲੀ ਸੇਵਾ ਬਸ। ਇਹ ਉਤਰਨ ਡਈ ਬਿੱਲੀ।
ਬੰਦਾ ਉੱਧਰ ਮਾਰ ਕੇ।
ਇੱਧਰ? ਅੱਛਾ, ਅੱਛਾ, ਠੀਕ। ਤੇ ਇੱਧਰ ਪ੍ਰਾਹੁਣੇ ਆਏ ਹੋਏ ਆ। ਇਹ ਸਹੇਲੀਆਂ ਦਾ।
ਆਹ ਅਸੀਂ ਸਹੇਲੀਆਂ ਸਹੇਲੀਆਂ।
ਆਹੋ।
ਭੈਣਾਂ ਭੈਣਾਂ ਜਾਣੀ ਕਿ।
ਆਹੋ।
ਹਨਾ, ਜਿਨ੍ਹਾਂ ਨੇ ਜ਼ਿਆਦਾ ਇੱਕੋ ਜਿਹਾ ਇਕੱਠੇ ਰਹਿ ਕੇ ਕੰਮ ਕਰਨਾ, ਇਕੱਠੀਆਂ ਰਹਿਣਾ, ਟ੍ਰੇਨਿੰਗ ਤੇ ਜਾਣਾ, ਮੀਟਿੰਗ ਤੇ ਜਾਣਾ। ਇਹਨਾਂ ਦੇ ਘਰ ਲੰਗਰ ਸੀ, ਇਹ ਫਿਰ ਮੀਟਿੰਗ ਤੋਂ ਛੇਤੀ ਆ ਗਏ।
ਹਾਂ।
ਆਪਾਂ ਫਿਰ ਥੋੜਾ ਜਿਹਾ ਲੇਟ ਆ ਗਏ। ਫਿਰ ਸਾਨੂੰ ਫੋਨ ਨਹੀਂ ਕਰਨੋਂ ਹਟਦੇ, ਆਂਹਦੇ ਜ਼ਰੂਰ ਆਓ, ਫਿਰ ਅਸੀਂ ਆਖਿਆ ਚਲੋ
ਜਲੇਬੀਆਂ ਦੀ ਫੋਟੋ ਪਾਈ ਵਿੱਚ।
ਆਹੋ।
ਆਓ, ਖਾਓ ਜਲੇਬੀਆਂ ਲੰਗਰ ਦੀਆਂ।
ਇੱਧਰ ਜਲੇਬੀਆਂ।
ਹੋਰ ਤਾਂ ਗੱਲ।
ਆਹੋ।
ਲੈ, ਲੈ, ਲੈ।
ਸਾਰੇ।
ਆਹ ਕੁੜੀ ਦੀ ਬਣਾਓ। ਆਹ ਭੈਣ ਜੀ ਆਂਦੇ ਮੇਰੀ ਵੀਡੀਓ ਚ।
ਇਹ ਆਈ ਆ ਪ੍ਰਾਹੁਣੀ।
ਸਤਿ ਸ਼੍ਰੀ ਅਕਾਲ ਬੁਲਾਓ। ਸਤਿ ਸ਼੍ਰੀ ਅਕਾਲ ਬੁਲਾਓ। ਸਤਿ ਸ਼੍ਰੀ ਅਕਾਲ ਜੀ।
ਹੱਥ ਜੋੜ ਕੇ ਮਾਸੀ, ਸਤਿ ਸ਼੍ਰੀ ਅਕਾਲ।
ਮਾਸੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਰੇ ਐਡਰੈਸ ਦੱਸ ਕੇ ਮੈਂ ਅੰਮ੍ਰਿਤਸਰ ਦੀ ਰਹਿਣ।
ਆਹੋ।
ਆਹੋ। ਕਿਹੜੇ ਪਿੰਡ ਤੋਂ ਆਈ ਆ?
ਅੰਮ੍ਰਿਤਸਰ ਦੀ ਰਹਿਣ ਵਾਲੀ।
ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਤੋਂ ਆਈ ਆ। ਤੇ ਤੇਰਾ ਵੀ ਜੀ ਕਰਦਾ ਕਿ ਮੈਂ ਵੀ ਵੀਡੀਓ ਚ ਆਵਾਂ? ਅੱਛਾ।
ਕੱਲੀ ਬਣਾਉਣ ਨੂੰ ਤਿਆਰ।
ਕੱਲੀ ਬਣਾਉਣ ਨੂੰ ਤਿਆਰ ਆ।
ਇਹ ਬੜਾ ਕੁਛ ਕਰਦੀ।
ਪਰ ਉਹਦੇ ਤੇ ਆਪਣਾ ਮੂੰਹ ਜਾਵੇ।
ਮਨਜੋਤ ਨੂੰ ਮੈਂ ਲੈ ਕੇ ਆਈ ਸੀ ਆਪਣੇ ਪਿੰਡ। ਇੱਥੇ ਮਨਜੋਤ ਦੇ ਮਿਲ ਗਏ ਕਲਾਸਮੇਟ। ਮੈਂ
ਆਉਂਦਾ ਸੀ ਬਲਜੀਤ, ਹਨਾ? ਉਹ ਵੀ ਇੱਕ ਦੋ ਵਾਰੀ ਮਿਲਿਆ ਕਿਤੇ, ਜਦੋਂ ਮੈਂ ਟ੍ਰੇਨਿੰਗ ਕਰਦੀ ਸੀ ਨਾ, ਉਦੋਂ ਮਿਲਿਆ।
ਤੇ ਇਹ ਦੀਦੀ ਦੇ ਹਸਬੈਂਡ ਆ।
ਤੁਹਾਡੇ ਮੈਂ ਇੱਕ ਦੋ ਵਾਰ ਵਲੌਗ ਵੇਖੇ ਆ, ਤੇ ਪਰ ਇਹਨੂੰ ਮੈਂ ਪਹਿਚਾਣ ਲਿਆ, ਮੈਂ ਮਾਸੀ ਦੀ ਬੇਟੀ ਆ। ਪਰ ਤੁਹਾਡੀ ਨਹੀਂ ਪਹਿਚਾਣ ਆਈ।
ਕੀ ਆਖਿਆ ਗੁਰਨਵਾਜ? ਕੀ ਆਖਣ ਡਿਆ ਵਾ? ਇਹਦਾ ਨਾਂ ਕੀ ਆ? ਕੀ ਨਾਂ ਇਹਦਾ? ਬਿੱਲੋ। ਚੱਲ ਮਿਲ ਲਾ, ਮਿਲ ਲਾ ਇਹਨੂੰ ਗਾਂਹ ਹੋ ਕੇ। ਤੂੰ ਵਾਂਢਿਓਂ ਆਇਆ ਨਾ? ਮਿਲ ਲੋ, ਮਿਲ ਲੋ, ਮਿਲ ਲੋ, ਮਿਲ ਲੋ। ਆਏ ਹਾਏ ਹਾਏ ਹਾਏ, ਬੱਚਾ ਪਾ ਲਾ, ਬੱਚਾ ਪਾ ਲਾ। ਇਹਦਾ ਨਾਂ ਕੀ ਆ? ਬਿੱਲੋ। ਇਹਦਾ ਨਾਮ ਆ ਬਿੱਲੋ। ਇਹ ਸੋਹਣੀ ਆ? ਹੈਂ? ਇਹ ਕਿਹਦੀ ਆ? ਹੈਂ? ਇੱਧਰ ਨੂੰ ਮੂੰਹ ਕਰਕੇ ਦੱਸੋ, ਕਿਹਦੀ ਆ ਇਹ ਬਿੱਲੋ? ਤੇਰੀ? ਤੇਰੀ ਕਿ ਚਾਚੀ ਨੂੰ ਦੇ ਦਈਏ ਮਨਦੀਪ ਨੂੰ? ਆਵਾਜ਼ ਮਾਰ ਇਹਨੂੰ। ਬਿੱਲੋ। ਹੁਣ ਸਾਬਣ ਨਾਲ ਹੱਥ ਧੋਣੇ, ਚੰਗਾ? ਸਾਬਣ ਨਾਲ ਮੈਂ ਆਪ ਹੱਥ ਧਵਾਉਣੀ ਆ, ਠੀਕ ਆ। ਚੱਲ ਬਸ ਕਰ, ਬਸ ਕਰ ਪੁੱਤ, ਨਹਾ ਲਿਆ ਵਾ ਉਹਨੇ। ਫੇਰ ਡੈਡੀ ਜੀ ਆਉਂਦੇ ਆ ਨਾ ਪੱਠੇ ਲੈ ਕੇ, ਫੇਰ ਨਵ੍ਹਾਲਣਗੇ ਤੇ ਤੂੰ ਨਾਲ ਪਾਣੀ ਪਾਵੀਂ, ਠੀਕ ਆ? ਹੈਂ? ਕੀ ਹੋਣ ਡਈ? ਸਿਰ ਪੀੜ ਹੋਣ ਡਈ ਉਹਨੂੰ? ਹਾਂ।